ਕੋਈ ਨਾ ਬਣਿਆ ਨੌਵੇਂ ਗੁਰਾਂ ਦਾ ਇਸ ਦੁਨੀਆ ਤੇ ਸਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਚੱਲ ਕੇ ਸੀ ਕਸ਼ਮੀਰੀ ਪੰਡਤ ਕੋਲ ਗੁਰਾਂ ਦੇ ਆਏ, ਸਾਡਾ ਬੜਾ ਜਿਉਣਾ ਔਖਾ, ਦੁੱਖੜੇ ਖੋਲ ਸੁਣਾਏ। ਔਰੰਗਜ਼ੇਬ ਬੜਾ ਹੈ ਜ਼ਾਲਮ, ਕਰਦਾ ਹੈ ਮਨਮਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਮੰਦਰ ਸਾਡੇ ਢਾਹੀ ਜਾਂਦਾ, ਕਰ ਨਹੀਂ ਸਕਦੇ ਪੂਜਾ, ਨਿੱਤ ਜਨੇਊ ਲਾ ਲਾ ਸੁੱਟੇ, ਕੰਮ ਹੋਰ ਨਾ ਦੂਜਾ। ਉਸ ਦਾ ਮੁੱਖ ਮਨੋਰਥ ਕਰਨਾ ਇਸ ਧਰਮ ਦੀ ਹਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਜਦੋਂ ਗੋਬਿੰਦ ਨੇ ਸੁਣੀ ਉਹਨਾਂ ਦੀ ਦੁੱਖਾਂ ਭਰੀ ਕਹਾਣੀ, ਸੋਚਣ ਲੱਗੇ ਪਊ ਕਿਸੇ ਨੂੰ ਜ਼ਿੰਦਗੀ ਲੇਖੇ ਲਾਣੀ। ਨਿੱਕੀ ਉਮਰੇ ਚਿਹਰੇ ਉੱਤੇ ਵਰਤ ਗਈ ਹੈਰਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਛੋਟੇ ਸੀ ਪਰ ਗੋਬਿੰਦ ਰਾਏ ਗੱਲ ਪਿਤਾ ਨੂੰ ਆਖੀ, ਬਾਝ ਤੁਹਾਡੇ ਹੋਰ ਪਿਤਾ ਜੀ ਕੌਣ ਕਰੂਗਾ ਰਾਖੀ? ਜੱਗ ਉੱਤੇ ਕੋਈ ਨਜ਼ਰ ਨਹੀਂ ਆਉਂਦਾ ਤੁਹਾਡੇ ਵਰਗਾ ਦਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਨੌਵੇਂ ਗੁਰਾਂ ਨੇ ਦਿੱਲੀ ਵੱਲ ਨੂੰ ਉੱਠ ਚਾਲੇ ਸੀ ਪਾਏ, ਸਿਦਕ ਨੂੰ ਸਦਾ ਜਿਉਂਦੇ ਰੱਖਣਾ, ਸਿਰ ਜਾਏ ਤਾਂ ਜਾਏ। ਔਰੰਗੇ ਨੂੰ ਨਸ਼ਾ ਹਕੂਮਤ, ਉਹ ਮੂਰਖ ਅਭਿਮਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਦੀ ਰੱਖਿਆ ਕੀਤੀ ਬਣ ਕੇ ਹਿੰਦ ਦੀ ਚਾਦਰ, ਇਸ ਲਈ ਸਾਰੀ ਦੁਨੀਆ ਆਖੇ ਧੰਨ ਗੁਰੂ ਤੇਗ ਬਹਾਦਰ। ਦੂਜਿਆਂ ਖਾਤਰ ਜਾਨ ਵਾਰ ਕੇ ਕਰ ਗਏ ਕੰਮ ਲਾਸਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਜਦੋਂ ਵਰਤਿਆ ਸਾਕਾ ਦਿੱਲੀ, ਥਾਂ ਥਾਂ ਛਾਇਆ ਸੋਗ, ਹੈ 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 ਸਭ ਜਗ ਕਹੇ, ਜੈ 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 ਸੁਰ ਲੋਗ। ਜਦ ਤੱਕ ਸੂਰਜ ਚਾਂਦ ਰਹੇਗਾ, ਕਰ ਗਏ ਕਾਇਮ ਨਿਸ਼ਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ।